ਹਾਂਜੀ ਬਾਈ ਜੀ, ਲੋ ਇਹ ਹੈ ਜੀ ਆਪਣੀ ਜਿਹੜੀ ਸਿੱਧੀ ਬਿਜਾਈ ਕਰੀ ਹੋਈ ਆ, ਇਹ 1692 ਆ, ਇੱਧਰ ਵੀ 1692 ਆ ਜੀ, ਜਿਹੜੀ ਮੈਂ ਤੁਹਾਨੂੰ ਅੱਗੇ ਵੀ ਦਿਖਾਉਣਾ ਹੁੰਦਾ। ਦੇਖੋ ਕਿੰਨੀ ਵਧੀਆ ਖੜੀ ਆ, ਐਨ ਪੂਰਾ ਬੂਝਾ ਕਰਿਆ ਜੀ ਇਹ। ਪਹਿਲਾਂ ਤਾਂ ਕਿੰਨੀ ਸਿੱਧੀ ਜਿਹੀ ਲਾਈ, ਜਿਹੜੀ ਚ ਆਪਾਂ ਨੇ ਕੱਖ ਪੱਟੇ ਸੀਗੇ ਜਾਂ ਟੌਂਕ ਟੂੰਕ ਲਾਏ ਸੀਗੇ, ਉਹ ਵੀਡੀਓ ਦੇਖਿਓ ਤੁਸੀਂ। ਤੇ ਆਹ ਦੇਖੋ,
25 ਮਈ ਨੂੰ ਬੀਜੀ ਤੀ ਨਾ ਆਪਾਂ ਨੇ।
ਇਹ 25 ਨੂੰ ਮੈਨੂੰ ਲੱਗਦਾ, ਹਾਂ 25 ਮਈ, 25 ਜੂਨ, ਇੱਕ ਮਹੀਨਾ ਬਾਕੀ 10 ਦਿਨ, 5 ਉਹ। ਤੇ ਅੱਜ ਕਿੰਨੀ ਆ? 8, 8, 8, 5, 13, 13, ਇੱਕ ਮਹੀਨਾ 13 ਦਿਨ ਦੀ ਹੈ ਜੀ।
43 ਦਿਨਾਂ ਦੀ ਆ।
43 ਦਿਨ ਦੀ ਦੇਖ ਲਓ। ਬੀਜਣ ਤੋਂ ਬਾਅਦ ਪੌਦ ਕਈ ਬਾਈ ਪੌਦ ਤੋਂ ਗਿਣਦੇ ਨੇ, ਐਨ ਪੂਰੀ ਲਾ ਲਓ ਵੀ ਪੌਦ ਤੋਂ ਲੈ ਕੇ ਹੁਣ ਤੱਕ ਜੇ ਆਪਾਂ ਪੌਦ ਬੀਜੀਏ ਤਾਂ 43 ਦਿਨ ਹੋ ਗਏ ਕੁੱਲ ਬਿਜਾਈ, 43 ਦਿਨ ਹੋ ਗਏ ਬੀਜੀ ਨੂੰ। ਦੇਖੋ ਪੂਰੀ ਐਨ ਵਧੀਆ ਖੜੀ ਆ। ਇਹ ਕਿਲੋ ਵਿੱਘੇ ਦਾ ਵੀ ਪਿਆ ਹੋਇਆ ਬਾਈ ਇਹ ਚ, 1 ਕਿਲੋ ਵਿੱਘੇ ਦਾ ਸਿਰਫ। ਹੌਲੀ ਹੌਲੀ ਮੂੰਹ ਲੱਗਣ ਲੱਗਦੀ ਆ। ਦੇਖੋ ਵਿੱਚ ਆ ਪੀਲੀ ਪੀਲੀ ਝਾਕਦੀ ਆ, ਇਹ ਵੀ ਥੋੜੇ ਦਿਨਾਂ ਤੱਕ ਐਨ ਸੈੱਟ ਹੋ ਜਾਣੀ ਆ। ਰੇਹ ਰੂ ਪੈ ਕੇ ਜ਼ਿਆਦਾ ਚ ਐਨ ਓਕੇ ਹੋ ਜੂ ਬਈ, ਐਨ ਪੂਰੀ ਫਸ ਕੇ ਖੜ ਜੂ। ਇਹ ਦੇਖਿਓ ਜਿਵੇਂ ਉਹ ਥੱਲੜੀ ਆ ਨਾ, ਓਕਣੇ ਇਹ ਸੈੱਟ ਹੋ ਜਾਣੀ ਐਨ ਪੂਰੀ। ਇਹੀ ਬਾਈ ਇਹਦੇ ਨਾਲ ਹੀ ਖੱਤਾ ਪਰਾਂ ਪੂਸ਼ਾ 44 ਸੀਗੀ, ਉਹ ਬੀਜਿਆ ਸੀਗਾ, ਪਰ ਪੂਸ਼ਾ 44 ਖਰਾਬ ਹੋ ਗਈ ਆ। 1692 ਆ, ਰੇਤਾ ਜਾਂ ਇੱਥੇ ਆ ਖੱਤੇ 'ਚ। 1692 ਦੇਖੋ ਵਧੀਆ ਖੜੀ ਆ। ਪੂਸ਼ਾ 44 ਆਪਾਂ ਨੇ ਵਾਹ ਕੇ ਬੀਜੀ ਸੀਗੀ ਜਿਹੜੀ, ਉਹ ਇਹਦੇ ਨਾਲ ਸੀਗੀ, ਇਹੀ ਸੇਮ ਖੱਤੇ 'ਚ। ਠੀਕ ਹੈ ਜੀ। ਹੁਣ ਇਹ 'ਚ ਜਿੰਕ, ਲੋਹਾ, ਉਹ ਚੀਜ਼ ਦੀ ਸਪਰੇਅ ਵੀ ਹੋਊਗੀ ਤੇ ਬਾਕੀ ਦੇਖਦੇ ਆ, ਨਹੀਂ ਵਿੱਚ ਪਾ ਦਾਂਗੇ ਬਾਈ ਜਿਵੇਂ ਕਹਿੰਦਾ ਰਲਾ ਕੇ।
ਕਿਲੋ 2 ਕਿਲੋ ਵਿੱਘੇ ਦਾ ਨਾ ਜਿੰਕ ਪਾ ਦਾਂਗੇ, ਜਿਹੜੀ ਆ ਪੀਲੀ ਜਿਹੀ ਆ ਠੀਕ ਹੋ ਜੂ।
ਹਾਂ, ਰੇਹ 'ਚ ਜਿੰਕ ਪਾ ਕੇ ਸਿੱਟ ਦਾਂਗੇ ਜਿਵੇਂ ਬਾਈ ਕਹਿੰਦਾ ਹੁਣ।
ਜਿੰਕ ਦੀ ਉਹ ਘਾਟ ਆ ਇੱਕ ਪਾਣੀ ਸੁਕਾਇਆ ਬਾਈ, ਦੇਖੋ ਕਿੰਨੀ ਪਾਟੀ ਆ ਪਾਣੀ ਸੁਕਾਏ ਤੋਂ।
ਹਾਂ, ਪਾਣੀ ਦੇਖ ਲਓ, ਜਿਹੜੇ ਕਹਿੰਦੇ ਨੇ ਪਾਣੀ, ਪਾਣੀ ਦੇਖ ਲਓ ਬਾਈ।
ਇੱਕ ਗੱਲ ਦੱਸਦਾ, ਜੇ ਕੋਈ ਵੀ ਝੋਨਾ ਨਹੀਂ ਚੱਲਦਾ ਪਾਣੀ ਸੁਕਾ ਦਿਓ, ਪਾੜ ਜੂਗਾ। ਵੈਸੇ ਤਾਂ ਪਾਣੀ ਖੜਾਓ ਹੀ ਨਾ ਝੋਨੇ 'ਚ, ਕੋਈ ਬਿਮਾਰੀ ਨਹੀਂ। ਅਸੀਂ ਦੂਜਾ ਵੀ ਦਿਖਾ
ਬਾਬਾ ਜੀ, ਕੱਖਾਂ ਦੀ ਪ੍ਰੋਬਲਮ ਹੁੰਦੀ ਯਾਰ, ਕੱਖ ਹੁੰਦੇ ਹੀ ਨਹੀਂ, ਦਵਾਈਆਂ ਬਹੁਤ ਆ ਗਈਆਂ ਯਾਰ।
ਪਾਣੀ ਪੂਣੀ ਆਪਣਾ ਝੋਨਾ ਪਾਣੀ ਵਾਲਾ ਨਹੀਂ ਤਾਂ ਪਹਿਲਾਂ ਵਹਿਮ ਹੁੰਦਾ ਸੀ ਅੱਗੇ ਬਜ਼ੁਰਗਾਂ ਨੂੰ ਵੀ ਪਾਣੀ ਖੜਾ ਕੇ ਰੱਖੋ।
ਹੈਨਾ ਸਹੀ ਗੱਲ ਆ। ਇਹ ਝੋਨਾ ਤਾਂ ਬਾਈ, ਝੋਨਾ ਫਸਲ ਪਾਣੀ ਝੱਲਣ ਵਾਲੀ ਫਸਲ ਆ ਵੀ ਪਾਣੀ ਝੱਲ ਜਾਂਦੀ ਆ, ਕਿਉਂਕਿ ਅੱਗੇ ਸੇਮ ਸੂਮ ਹੁੰਦੀ ਸੀ, ਝੋਨਾ ਬੀਜ ਦਿੰਦੇ ਤੇ ਲਾ ਦਿੰਦੇ ਤੇ ਇਹ ਪਾਣੀ ਝੱਲ ਜਾਂਦਾ ਸੀਗਾ।
ਜੇ ਤੁਹਾਡੇ ਮਤਲਬ ਕਿ ਚਲੋ ਵੀ ਤਿੰਨ ਕਿਆਰੀਆਂ ਨੇ ਕਿਸੇ ਖੇਤ 'ਚ, ਤੀਏ ਦਿਨ ਵਾਰੀ ਆਈ ਜਾਵੇ, ਨਾਲੇ ਤਾਂ ਤਾਜ਼ਾ ਪਾਣੀ ਪਈ ਜਾਵੇ, ਝੋਨਾ ਵਧੀਆ ਹੋਈ ਜਾਵੇ।
ਹਾਂ,
ਇਹ ਸਾਰੀਆਂ ਗੱਲਾਂ ਦੇਖਣ ਵਾਲੀਆਂ ਨੇ।
ਸਾਰਾ ਬਾਈ ਦੇਖ ਕੇ। ਬਾਕੀ ਜਿਵੇਂ ਗੱਲ ਕਰਦੇ ਸੀ ਇਹ ਬਾਈ, ਝੋਨਾ ਜਿਹੜਾ ਪਾਣੀ ਝੱਲ ਲੈਂਦਾ, ਜੇ ਵੱਧ ਪਾਣੀ ਆ ਜੇ ਮਰਦਾ ਨਹੀਂ, ਝੱਲ ਲੈਂਦਾ। ਇਹਨੂੰ ਪਾਣੀ ਓ ਚਾਹੀਦਾ, ਇਹ ਕੋਈ ਜ਼ਰੂਰੀ ਨਹੀਂ ਵੀ ਇਹ ਪਾਣੀ 'ਚ ਹੋਊਗਾ, ਤੇ ਘੱਟ ਪਾਣੀ 'ਚ ਵੀ ਇਹ ਹੋ ਜਾਂਦਾ, ਕੋਈ ਜ਼ਿਆਦਾ ਉਹ ਨਹੀਂ ਹੈਗਾ। ਠੀਕ ਹੈ ਕਿ ਨਹੀਂ ਜੀ? ਦੇਖੋ ਵਧੀਆ ਬਾਈ, ਬਾਕੀ ਆਪਣੀ ਮਿਹਨਤ ਕਰਦੇ ਆ, ਜਿਵੇਂ ਤੁਹਾਨੂੰ ਅੱਗੇ ਦੱਸਿਆ, ਬਾਕੀ ਪਰਮਾਤਮਾ ਦੇ ਹੱਥ ਹੁੰਦਾ ਸਭ ਕੁਝ। ਹਾਂ, ਆਪਾਂ ਨੇ ਤਾਂ ਮਿਹਨਤ ਕਰਨੀ ਆ, ਬਾਕੀ ਦੇਣਾ ਪਰਮਾਤਮਾ ਨੇ ਆ।
ਵੀ ਦਵਾਂਗੇ ਕੋਈ ਹੌਲੀ ਹੌਲੀ।
ਹਾਂ, ਆਉਣ ਵਾਲੇ ਟਾਈਮ 'ਚ ਆਪਾਂ ਹੋਰ ਵੀ ਸਿਸਟਮ ਕਰਾਂਗੇ, ਤੁਹਾਨੂੰ ਦੱਸਾਂਗੇ। ਤੇ ਚਲੋ ਬਾਈ, ਆਪਾਂ ਕਰਦੇ ਆਂ ਇਹ ਵੀਡੀਓ ਦੇ ਇੱਥੇ ਐਂਡ। 2-3 ਮਿੰਟ ਦੀ ਵੀਡੀਓ ਹੋਊਗੀ, ਇਸ ਤੋਂ ਬਾਅਦ ਫਿਰ ਕੋਈ ਦੇਖਦਾ ਵੀ ਨਹੀਂ ਹੈ ਨਾ, ਛੇਤੀ ਉਹ ਸਕਿੱਪ ਕਰ ਦਿੰਦੇ। ਚੱਲਦੇ ਆਂ ਬਈ ਆਪਾਂ, ਮਿਲਦੇ ਆਂ ਫਿਰ ਕਿਸੇ ਹੋਰ ਵੀਡੀਓ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।